ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖੜੇ ਆ ਸ਼ਹਿਰ ਤਲਵੰਡੀ ਭਾਈ ਤੇ ਵੈਸੇ ਤਾਂ ਆਪਣੇ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਵੀ ਖਾਣ ਵਾਲੀਆਂ ਚੀਜ਼ਾਂ ਬਹੁਤ ਆ ਤੇ ਭਈਏ ਖਾਨਾ ਜਿਹੜਾ ਬਿਹਾਰ ਤੋਂ ਜਾਂ ਯੂਪੀ ਤੋਂ ਆਉਂਦਾ ਵਾ, ਉਹਨਾਂ ਨੇ ਜਿਹੜਾ ਇੰਨਾ ਕੁ ਗੰਦ ਪਾ ਰੱਖਿਆ ਖਾਣ ਵਾਲੀਆਂ ਚੀਜ਼ਾਂ ਦੇ ਵਿੱਚ, ਬਰਗਰਾਂ ਦੇ ਵਿੱਚ, ਕਿਸੇ ਚੀਜ਼ ਵੀ ਜੋ ਚੀਜ਼ ਆ A to Z Punjab ਦੇ ਵਿੱਚ ਬਣਦੀ, ਉਹਨਾਂ ਦੇ ਵਿੱਚ ਸਾਰਾ ਗੰਦ ਪਾਇਆ ਹੋਇਆ। ਪਰ ਹੁਣ ਜਿਹੜੇ ਆਪਣੇ ਪੰਜਾਬ ਦੇ ਵਿੱਚ ਇੱਕ ਰੁਝਾਨ ਸਰਦਈ ਵਾਲਾ ਕੰਮ ਜਿਹੜਾ ਬਹੁਤ ਚੱਲ ਪਿਆ ਵਾ, ਇੱਕ ਤਲਵੰਡੀ ਭਾਈ ਦੇ ਵਿੱਚ ਆ ਦੋ ਨਿਹੰਗ ਸਿੰਘ ਵੀਰਾਂ ਨੇ ਆਪ ਜਿਹੜਾ ਕੰਮ ਸ਼ੁਰੂ ਕੀਤਾ ਸਰਦਈ ਦਾ, ਤੇ ਇਹਨਾਂ ਨਾਲ ਵੀ ਆਪਾਂ ਜਿਹੜੀ ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਆ ਜੀ।
ਕਦੋਂ ਤੋਂ ਕੰਮ ਸ਼ੁਰੂ ਕੀਤਾ ਬਾਈ ਜੀ ਇਹ?
ਸਾਨੂੰ ਲਗਭਗ ਦੂਜਾ ਦਿਨ ਹੈਗਾ ਜੀ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਤੁਹਾਨੂੰ ਦੱਸ ਦਿੰਦਾ। ਮੇਰਾ ਨਾਮ ਸਰਬਜੀਤ ਸਿੰਘ ਹੈ ਜੀ, ਪਿੰਡ ਨਗਰ ਮੇਰਾ ਕੋਟ ਕਰੋੜ ਕਲਾਂ ਹੈ।
ਹਾਂਜੀ।
ਮੇਰੀ ਪੜ੍ਹਾਈ ਦੀ ਗੱਲ ਕਰੀਏ ਤਾਂ ਮੇਰੇ ਗ੍ਰੈਜੂਏਟ ਆ ਜੀ, ਇੱਕ ਸਾਲ ਮੈਂ ਕੰਪਿਊਟਰ ਡਿਪਲੋਮਾ ਕੀਤਾ ਆ। ਅੱਜ ਤੋਂ 5 ਸਾਲ ਪਹਿਲਾਂ ਮੈਂ ਵੱਖ-ਵੱਖ ਕੰਪਨੀਆਂ ਵਿੱਚ ਪ੍ਰਾਈਵੇਟ ਕੰਮ ਕਰ ਚੁੱਕਾ ਬਤੌਰ ਐਜ਼ ਏ ਕੰਪਿਊਟਰ ਆਪਰੇਟਰ।
ਹਾਂਜੀ।
ਤੇ ਲਗਭਗ 14-15 ਹਜ਼ਾਰ ਦੀ ਤਨਖਾਹ ਜਿਹੜੀ ਮੈਂ ਸੀਗੀ ਉਹ ਨੌਕਰੀ ਤੇ ਲੈਂਦਾ ਸੀਗਾ।
ਹਾਂਜੀ।
ਤੇ 2 ਸਾਲ ਮੈਨੂੰ ਹੋ ਗਿਆ, 3 ਸਾਲ ਲਗਭਗ ਹੋ ਗਏ ਅੰਮ੍ਰਿਤ ਛਕੇ ਨੂੰ। ਤੇ ਪਰ ਉੱਥੇ ਜਦੋਂ ਆਪਾਂ ਅੰਮ੍ਰਿਤ ਛਕਾਉਂਦੇ ਆ, ਉਦੋਂ ਇਹ ਆਪਣੇ ਜਿਹੜੇ ਹੈਗੇ ਆ ਹੋਰ ਕੱਪੜੇ ਹੈਗੇ ਆ, ਇੱਕ ਕਛਹਿਰਾ ਤੇ ਇੱਕ ਆਪਣਾ ਕੁੜਤਾ ਪਜਾਮਾ ਉਹੀ ਪਹਿਨ ਰੱਖਦੇ ਆ।
ਠੀਕ ਆ। ਹਾਂਜੀ।
ਨੌਕਰੀ ਕਰਦੇ ਵਕਤ ਕੋਈ ਤਕਲੀਫ, ਪਰ ਉੱਥੇ ਸਮੱਸਿਆ ਇਹ ਸੀ ਕਿ ਬਾਣਾ ਪਾਉਣ ਦੀ ਇਜਾਜ਼ਤ ਨਹੀਂ ਸੀਗੀ।
ਹਾਂਜੀ।
ਤੇ ਇੱਕ ਮੇਰੇ ਮਨ 'ਚ ਹਮੇਸ਼ਾ ਹੀ ਰਹਿੰਦੀ ਸੀ ਕਰਕੇ ਵੀ ਉਹ ਕੰਮ 'ਚ ਬਾਣਾ ਪਾਇਆ ਜਾਵੇ, ਕਿਉਂਕਿ ਉਹ ਨੌਕਰੀ ਉਹਦੇ ਨਾਲ ਯੂਨੀਫਾਰਮ ਹੁੰਦੀ ਸੀਗੀ, ਪੂਰੀ ਮਰਿਆਦਾ 'ਚ ਨਹੀਂ ਹੁੰਦਾ ਸੀਗਾ।
ਹਾਂਜੀ।
ਤਾਂ ਫਿਰ ਇੱਕ ਤਾਂ ਵੱਡਾ ਕਾਰਨ ਇਹ ਹੈਗਾ ਕਿ ਅੱਜ ਉਹ ਸਾਰੇ ਕੰਮ ਛੱਡ ਕੇ ਮੈਂ ਇਹ ਕੰਮ ਸ਼ੁਰੂ ਕੀਤਾ ਹੈਗਾ। ਤੇ ਦੂਜਾ ਕਾਰਨ ਇਹ ਵੀ ਹੈਗਾ ਕਿ ਅਸੀਂ ਜਿਹੜੇ ਲੋਕਾਂ ਨੂੰ ਹੈਗਾ ਜਿਹੜੇ ਪਿਓਰ ਜੋ ਪੁਰਾਤਨ ਜਿਹੜੀ ਸਾਡੀ ਖਾਲਸਾ ਖੁਰਾਕ ਹੈਗੀ ਆ, ਉਹ ਦੇ ਸਕੀਏ।
ਠੀਕ ਹੈ ਜੀ। ਠੀਕ ਹੈ ਜੀ। ਚਲੋ ਹੁਣ ਇਹ ਤਾਂ ਗੱਲ ਹੋ ਗਈ ਤੁਹਾਡੇ ਆਪਣੇ ਬਾਰੇ। ਹੁਣ ਇਹ ਦੱਸੋ ਬਈ ਇਹਦੇ ਵਿੱਚ ਤੁਸੀਂ ਕੀ ਕੀ ਪਾਉਣੇ ਆ ਸਮਾਨ ਦੇ ਵਿੱਚ ਜਿਹੜਾ ਸਰਦਈ ਦੇ ਵਿੱਚ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਬੇਸਿਕ ਚੀਜ਼ਾਂ ਦੱਸ ਦੇਣਾ ਜੀ। ਅਸੀਂ ਤਾਂ ਕੰਮ ਸ਼ੁਰੂ ਕਰਨ ਲੱਗੇ ਸੀਗੇ ਤਾਂ ਸਭ ਤੋਂ ਪਹਿਲਾਂ ਅਸੀਂ ਜੋ ਵੇਖਿਆ ਕਿ ਜਿਹੜਾ ਜਿਹਨੂੰ ਸੁਨਹਿਰਾ ਕਹਿੰਦੇ ਆਪਾਂ, ਇਹਦੀ ਕੀਮਤ ਲਗਭਗ 5000 ਰੁਪਏ ਹੈਗੀ ਜੀ।
ਹਾਂਜੀ।
ਇਹ ਅਸਲ ਤੁਹਾਨੂੰ ਬਹੁਤ ਘੱਟ ਨਿਹੰਗ ਸਿੰਘਾਂ ਕੋਲ ਦੇਖਣ ਨੂੰ ਮਿਲੂਗਾ, ਕਾਲਾ ਪੱਥਰ ਮਿਲੂਗਾ, ਇਹ ਲਾਲ ਪੱਥਰ ਹੈਗਾ ਜੀ।
ਠੀਕ ਠੀਕ
ਵਜਨ 30 ਕਿਲੋ ਆ। ਇਹ ਆਪਣੇ ਸਿਰਫ ਸੰਗਰੂਰ ਦੇ ਵਿੱਚ ਹੀ ਮਿਲਦਾ ਜੀ। ਉਹ ਸੰਗਰੂਰ ਪਹਿਲਾਂ ਇਹ ਜਾ ਕੇ ਲੈ ਕੇ ਆਂਦਾ।
ਓਕੇ।
ਆਹ ਨਿੰਮ ਦਾ ਸਰੋਤਰ ਤੁਸੀਂ ਵੇਖ ਰਹੇ ਹੋ ਜੀ, ਲਗਭਗ 700 ਰੁਪਏ ਦਾ ਇਹ ਹੈਗਾ ਜੀ।
ਹਾਂਜੀ।
ਉਸ ਤੋਂ ਬਿਨਾਂ ਜਦੋਂ ਸਮੱਗਰੀ ਪਾਈ ਜਾਂਦੀ ਉਹਦੀ ਗੱਲ ਕਰੀਏ, ਇਹਦੇ ਵਿੱਚ ਬਦਾਮ, ਖਸਖਸ, ਕਾਲੀ ਮਿਰਚ, ਕਾਜੂ, ਸੌਂਫ, ਹਰੀਆਂ ਇਲਾਇਚਾਂ, ਗੁਲਾਬ ਦੀ ਪੱਤੀ ਤੇ ਇਸ ਤੋਂ ਇਲਾਵਾ ਮਗਜ ਪਾਈ ਜਾਂਦੀ ਆ ਜੀ।
ਹਾਂਜੀ।
ਤੇ ਇਸ ਤੋਂ ਇਲਾਵਾ ਦੁੱਧ ਤੇ ਦੇਸੀ ਸ਼ੱਕਰ ਪਾਈ ਜਾਂਦੀ ਆ।
ਓਕੇ।
ਤੇ ਇਸ ਤੋਂ ਇਲਾਵਾ ਕੋਈ ਨਸ਼ਾ ਪੱਤਾ ਨਹੀਂ ਪਾਇਆ ਜਾਂਦਾ। ਇੱਕ ਨਾ ਸਾਨੂੰ ਬਹੁਤ ਵੱਡਾ ਵਹਿਮ ਮੇਰੀ ਸੰਗਤ 'ਚ ਪਾਇਆ ਜਾਂਦਾ ਕਿ ਜੋ ਸਰਦਈ ਹੁੰਦੀ ਆ, ਇਹਨੂੰ ਆਪਾਂ ਰਗੜਾ ਵੀ ਕਹਿ ਦਿੰਦੇ ਆ, ਇਹ ਸੁੱਖਾ ਮਿਲਾਇਆ ਜਾਂਦਾ।
ਹਾਂ, ਸੁੱਖਾਂ ਵਾਲਾ ਉਹ ਹੋਰ ਚੀਜ਼ ਹੁੰਦੀ ਹੈ।
ਇਹ ਉਹ ਅਲੱਗ ਚੀਜ਼ ਆ, ਉਹਦੇ ਕਰਕੇ ਵੀ ਇਹ ਬਹੁਤ ਬਦਨਾਮ ਹੋ ਚੁੱਕਿਆ। ਤੇ ਪਰ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਇਹਦੇ ਵਿੱਚ ਕੋਈ ਸੁੱਖਾ ਨਹੀਂ ਮਿਲਾਇਆ ਜਾਂਦਾ।
ਠੀਕ ਹੈ, ਠੀਕ ਹੈ ਜੀ।
ਸਿਰਫ 10 ਆਈਟਮਾਂ ਜਿਹੜੀਆਂ ਤੁਹਾਨੂੰ ਗਿਣਾਈਆਂ ਮੈਂ ਬਿਲਕੁਲ ਉਹੀ ਪਾਈ ਜਾਂਦੀਆਂ। ਇੱਕ ਵਾਰ ਫਿਰ ਦੱਸ ਦੇਣਾ ਮੈਂ: ਕਾਜੂ, ਬਦਾਮ, ਖਸਖਸ, ਸੌਂਫ, ਕਾਲੀ ਮਿਰਚ, ਹਰੀ ਇਲਾਇਚੀ, ਗੁਲਾਬ ਦੀ ਪੱਤੀ, ਮਗਜ, ਦੇਸੀ ਸ਼ੱਕਰ, ਦੁੱਧ।
ਠੀਕ ਹੈ ਜੀ।
ਤੇ ਉਸ ਤੋਂ ਇਲਾਵਾ ਉਹਨੂੰ ਲਗਭਗ ਅਸੀਂ ਡੇਢ ਘੰਟਾ ਜਿਹੜਾ ਹੈਗਾ ਰਗੜਨ ਤੇ ਲੱਗ ਜਾਂਦਾ, ਉਸ ਤੋਂ ਬਾਅਦ ਇਹ ਤਿਆਰ ਹੁੰਦਾ ਜੀ। ਬਿਲਕੁਲ ਬੜੇ ਪ੍ਰੇਮ ਨਾਲ ਬਾਣੀ ਪੜ੍ਹਦੇ ਹੋਏ ਅਸੀਂ ਤਿਆਰ ਕਰਦੇ ਹਾਂ।
ਠੀਕ ਹੈ।
ਸੰਗਤਾਂ ਵੱਲੋਂ ਮੈਨੂੰ ਬਹੁਤ ਸਹਿਯੋਗ ਮਿਲ ਰਿਹਾ।
ਬਾਕੀ ਸਾਨੂੰ ਸੰਗਤਾਂ ਨੂੰ ਇਹੀ ਅਪੀਲ ਹੈ, ਤਲਵੰਡੀ ਭਾਈ ਸ਼ਹਿਰ, ਜ਼ਿਲ੍ਹਾ ਫਿਰੋਜ਼ਪੁਰ, ਬਾਬਾ ਵਿਸ਼ਵਕਰਮਾ ਗੁਰਦੁਆਰਾ ਸਾਹਮਣੇ ਬਿਲਕੁਲ ਅਸੀਂ ਕੰਮ ਸ਼ੁਰੂ ਕੀਤਾ ਹੈਗਾ। ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਸਾਡਾ ਸਾਥ ਦਿਓ, ਸਹਿਯੋਗ ਕਰੋ ਜੀ।
ਸੋ ਬਾਈ ਤੁਸੀਂ ਜਿਹੜਾ ਵੀਰ ਦੀ ਜਿਹੜੇ ਸਾਰੇ ਦੱਸਤੀ, ਉਹਨੇ ਆਪਦੇ ਬਾਰੇ ਵੀ ਦੱਸਤਾ ਤੇ ਕੰਮ ਕਰਨ ਦਾ ਬਾਈ ਕਿਉਂ, ਮਤਲਬ ਕੀ ਕਾਰਨ ਆ, ਉਹ ਵੀ ਦੱਸਤਾ ਵਾ। ਸੋ ਸਾਰੇ ਵੀ ਜਿੰਨੇ ਵੀ ਤਲਵੰਡੀ ਭਾਈ ਸ਼ਹਿਰ ਆਉਂਦੇ ਆ ਜਾਂ ਆਸੇ-ਪਾਸੇ ਪਿੰਡਾਂ ਦੇ ਜਿੰਨੇ ਵੀ ਆ ਹਨਾ ਵੀਰ ਭਰਾ ਤਲਵੰਡੀ ਆਉਂਦੇ ਆ, ਮੰਨ ਲਓ ਉਹ ਸਾਰੀਆਂ ਚੀਜ਼ਾਂ ਗੰਦ ਪਿੱਲ, ਮੰਨ ਲਓ ਬਰਗਰ ਆ, ਕੋਈ ਹੋਰ ਆ, ਜਿਹੜਾ ਉਹ ਛੱਡ ਕੇ ਗੰਦ ਪਿੱਲ ਸਮੋਸੇ, ਜਿਹੜਾ ਇਹ ਚੀਜ਼ ਆ, ਮੰਨ ਲਓ ਇੱਕ ਨਿਹੰਗ ਸਿੰਘ ਜਾਂ ਆਪਣੇ ਸਿੱਖੀ ਦੇ ਵਿੱਚ ਇਹ ਸਰਦਈ ਦਾ ਬਹੁਤ ਅਹਿਮ ਰੋਲ ਆ ਇਹ, ਠੀਕ ਆ। ਇਹ ਬਿਲਕੁਲ ਜਿਹੜੀ ਮੰਨ ਲਓ ਇਹ ਨਹੀਂ ਆਪਾਂ ਕਹਿ ਸਕਦੇ ਕਿ ਵੀ ਇਹਦੇ ਵਿੱਚ ਨਸ਼ਾ ਪਾਇਆ ਵਾ। ਕਈ ਬੰਦਿਆਂ ਦੇ ਮਨ 'ਚ ਜਾਂ ਬੁੜੀਆਂ ਦੇ ਵੈਸੇ ਮਨ 'ਚ ਹੁੰਦਾ ਵੀ ਇਹ ਨਿਹੰਗ ਸਿੰਘ ਜਿਹੜੇ ਬਣਾਉਂਦੇ ਸੁੱਖਾ ਪਾਉਂਦੇ ਆ। ਇਹ 'ਚ ਸੁੱਖੇ ਵਾਲੀ ਕੋਈ ਐਵੇਂ ਦੀ ਚੀਜ਼ ਨਹੀਂ ਹੁੰਦੀ। ਇਹ ਜਿਹੜਾ ਮੰਨ ਲਓ ਇਹ ਚੀਜ਼ ਹੈ, ਸਾਰੀਆਂ ਇਹ ਤਾਕਤਵਰ ਚੀਜ਼ਾਂ ਪਾਈਆਂ ਹੋਈਆਂ, ਤੁਸੀਂ ਚੈੱਕ ਵੀ ਕਰ ਸਕਦੇ ਹੋ। ਬਾਕੀ ਜਿਹੜੇ ਵੀਰ ਇਹ ਪੀਂਦੇ ਉਹਨਾਂ ਨੂੰ ਪਤਾ ਹੀ ਆ। ਸੋ ਸਾਰੇ ਜਿਹੜੇ ਵੀਰ ਆ, ਇਹਨਾਂ ਵੀਰਾਂ ਦਾ ਜਿਹੜਾ ਵੱਧ ਤੋਂ ਵੱਧ ਜਿਹੜਾ ਸਹਿਯੋਗ ਕਰੋ ਇਹਨਾਂ ਦੀ ਦੁਕਾਨ ਤੇ ਆ ਕੇ। ਇਹਨਾਂ ਦੀ ਜਿਹੜੀ ਸ਼ਾਪ ਆ, ਇਹ ਵਿਸ਼ਵਕਰਮਾ ਗੁਰਦੁਆਰਾ ਸਾਹਿਬ ਤਲਵੰਡੀ ਭਾਈ ਤੇ ਉੱਥੇ ਮੌਜੂਦ ਆ। ਸਾਹਮਣੇ ਵਿਸ਼ਵਕਰਮਾ ਗੁਰਦੁਆਰਾ ਸਾਹਿਬ ਆ ਤੇ ਇੱਧਰਲੇ ਪਾਸੇ ਆ ਜਾਂਦੇ ਫਾਟਕ, ਗਾਂਹ ਤਰਲੋਕੀਆਂ ਦੁਕਾਨਾਂ ਤੇ ਨਾਲ ਇੱਥੇ ਮਤਲਬ ਫਰਿੱਜਾਂ ਵਾਲੀਆਂ ਦੁਕਾਨਾਂ ਹੈਗੀਆਂ। ਸਾਹਮਣੇ ਮੋਬਾਈਲ ਹੈਗੀ ਆ, ਮੋਬਾਈਲ ਦੀ ਦੁਕਾਨ ਆ, ਕਿੱਟੀ ਟੈਲੀਕਾਮ।
ਖਾਲਸਾ ਸਰਦਈ ਇਹਨਾਂ ਦਾ ਫੋਨ ਨੰਬਰ ਲਿਖਿਆ। ਬਾਕੀ ਬਾਈ ਜੀ ਚੀਜ਼ਾਂ ਜਿਹੜੀਆਂ ਤੁਹਾਨੂੰ ਪਾਈਆਂ ਉਹ ਵਿੱਚ ਬਾਈ ਨੇ ਜਿਹੜੀਆਂ ਐਡ ਕਰਤੀਆਂ, ਥਾਂ ਲਿਖੀਆਂ ਵੀ ਆ।
ਸਹੀ ਪੱਗ ਪੁੱਗ
30 ਰੁਪਏ ਦਾ ਗਲਾਸ ਬਾਈ ਜੀ, ਦੇਸੀ ਖੁਰਾਕ ਨਾਲ ਜੁੜੋ, ਨਸ਼ੇ ਤੋਂ ਰਹਿਤ ਆ।
ਮਸਲਾ ਸਹੀ।
ਬਾਈ ਜੀ ਇੱਕ ਵਾਰੀ ਜ਼ਰੂਰ ਮੌਕਾ ਦਿਓ ਬਾਈ ਨੂੰ ਤੇ ਜ਼ਰੂਰ ਬਾਈ ਦੀ ਦੁਕਾਨ ਤੇ ਜਿਹੜਾ ਪਹੁੰਚਿਓ।
ਸੋ ਸਾਰੇ ਵੀਰ ਆ ਜਿਹੜੇ ਰਲ ਮਿਲ ਕੇ ਜਿਹੜਾ ਬਾਈ ਦਾ ਮੰਨ ਲਓ ਸਹਿਯੋਗ ਕਰੋ ਜੀ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।